ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹ ਲੜਾਈਐ ਦੇ ਮਹਾਂਵਾਕ ਅਨੁਸਾਰ ਘਾਲ ਖਾਏ ਕਿਸ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ ਦੇ ਮਹਾਂਵਾਕ ਅਨੁਸਾਰ ਜੋ ਗੁਰਦੁਆਰਾ ਸਤਿਸੰਗ ਸਭਾ ਰਾਮਪੁਰਾ ਫੂਲ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਲੰਗਰ ਏਡ ਨੌਜਵਾਨ ਵੀਰਾਂ ਦੇ ਵੱਲੋਂ ਜੋ ਰੋਜ਼ਾਨਾ ਸਰਕਾਰੀ ਹਸਪਤਾਲ ਦੇ ਵਿੱਚ, ਸਿਵਲ ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਪ੍ਰਸ਼ਾਦੇ ਪਾਣੀ ਦੀ ਸੇਵਾ ਕੀਤੀ ਜਾਂਦੀ ਹੈ, ਤੇ ਅੱਜ ਅਸੀਂ ਉਹਨਾਂ ਨੌਜਵਾਨ ਵੀਰਾਂ ਦੇ ਨਾਲ ਤੁਹਾਨੂੰ ਮਿਲਾਵਾਂਗੇ ਜੋ ਰੋਜ਼ਾਨਾ ਕਈ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਵੀ ਉਹ ਪ੍ਰਸ਼ਾਦੇ ਪਾਣੀ ਦੀ ਸੇਵਾ ਕਰਦੇ ਆ ਮਰੀਜ਼ਾਂ ਦੀ, ਇੱਥੇ ਸਰਕਾਰੀ ਹਸਪੀਟਲ ਦੇ ਵਿੱਚ ਵੀ ਸੇਵਾ ਕਰਦੇ ਨੇ। ਤੇ ਅੱਜ ਅਸੀਂ ਉਹਨਾਂ ਨੌਜਵਾਨ ਵੀਰਾਂ ਦੇ ਨਾਲ ਮਿਲਾਵਾਂਗੇ ਜੋ ਇੱਥੇ ਸੇਵਾ ਕਰਦੇ ਨੇ। ਮੈਂ ਪਹਿਲਾਂ ਆਰੰਭ ਦੇ ਵਿੱਚ ਹੀ ਬੇਨਤੀ ਕਰ ਦੇਵਾਂ ਵੀ ਆਪ ਜੀ ਨੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਤੇ ਤਾਂ ਕਿ ਉਹਨਾਂ ਨੌਜਵਾਨ ਵੀਰਾਂ ਦਾ ਹੌਸਲਾ ਹੋਰ ਵੀ ਵੱਧ ਸਕੇ ਜੋ ਇਹ ਸੇਵਾ ਕਰਦੇ ਨੇ ਤੇ ਕਿਸ ਤਰ੍ਹਾਂ ਸੇਵਾ ਕਰਦੇ ਨੇ। ਆਓ ਤੁਹਾਨੂੰ ਸਾਰਾ ਮਿਲਾਵਾਂਗੇ, ਤੇ ਸੰਗਤ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਹਾਂਜੀ, ਪ੍ਰਸ਼ਾਦਾ ਪਾਣੀ ਤਿਆਰ ਹੈ ਤੇ ਸੇਵਾਦਾਰ ਵੀ ਤਿਆਰ ਨੇ, ਤੇ ਹੁਣ ਕਿਸ ਤਰ੍ਹਾਂ ਵਰਤਾਉਂਦੇ ਨੇ ਸਾਰੇ ਮਰੀਜ਼ਾਂ ਕੋਲੇ ਤੁਹਾਨੂੰ ਲੈ ਕੇ ਚੱਲਣ ਚੱਲਦੇ ਜੀ। ਚਲੋ ਜੀ।
ਵਾਹਿਗੁਰੂ ਰਾਜ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਮਰੀਜ਼ਾਂ ਦੀ ਵੀ ਬਹੁਤ ਵੱਡੀ ਸੇਵਾ ਹੈ। ਇਹ ਆਪਣੇ ਗੁਰੂ ਘਰਾਂ ਦੀ ਹੈ, ਹੋਰ ਕਿਸੇ ਥਾਂ ਨਹੀਂ ਹੈ।
ਠੀਕ ਹੈ ਜੀ। ਕਿਹੜੇ ਪਿੰਡ ਹੈ ਬਾਪੂ ਜੀ ਤੁਹਾਡਾ?
ਕੌਣ ਕੇ ਹੈ ਜੀ।
ਕਾਲੋ ਜੀ। ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਤੁਸੀਂ ਸੇਵਾ ਬਾਰੇ, ਕੀ ਕਹਿਣਾ ਚਾਹੋਗੇ ਮੈਂ ਕਿਹਾ ਤੁਸੀਂ?
ਮੈਂ ਕਿਹਾ ਜੀ ਇਹ ਸੇਵਾ ਬਹੁਤ ਤਕੜੀ ਹੈ, ਹੋਰ ਕਿਸੇ ਧਰਮ ਚ ਨਹੀਂ ਹੈ।
ਠੀਕ ਹੈ ਜੀ।
ਇਹ ਹੈ, ਸਾਰੀ ਦੁਨੀਆ ਦੇਖੀ ਹੈ ਜੀ, ਬਾਹਰ ਅੰਦਰ ਮੈਂ ਫੌਜੀ ਰਿਹਾ ਜੀ।
ਠੀਕ ਹੈ। ਠੀਕ ਹੈ, ਠੀਕ ਹੈ ਜੀ।
ਹਰੇਕ ਥਾਂ ਦੇਖਿਆ ਵਾ, ਕਿਸੇ ਧਰਮ 'ਚ ਇਹ ਚੀਜ਼ ਹੈ ਨਹੀਂ।
ਠੀਕ ਹੈ ਜੀ।
ਵੀ ਗੁਰੂ ਘਰਾਂ 'ਚ ਲੰਗਰ ਊਂ ਵੀ ਜਿਹੜਾ ਜਾਂਦਾ ਉਹਨੂੰ ਮਿਲਦਾ।
ਹੂੰ।
ਤੇ ਆਹ ਜਿਹੜੀ ਹਸਪਤਾਲਾਂ ਦੀ ਆਪਣੇ ਰੀਤ ਚੱਲ ਗਈ ਕਾਫੀ ਚਿਰ ਦੀ, ਇਹ ਬਹੁਤ ਹੀ ਵਧੀਆ ਤੇ ਬਹੁਤ ਸੋਹਣੀ ਚੀਜ਼ ਹੈ।
ਠੀਕ ਹੈ ਜੀ।
ਕਿਉਂ ਇੱਕ ਤਾਂ ਹਰ ਇੱਕ ਬੰਦੇ ਦੇ ਘਰੋਂ ਬੰਦਾ ਆਉਣ ਵਾਲੇ ਹੁੰਦਾ ਰੋਟੀ ਲੈ ਕੇ।
ਠੀਕ ਹੈ ਜੀ।
ਬਾਕੀ ਅਗਰ ਕੋਈ ਨਹੀਂ ਸਕਦਾ ਉਹ ਦੂਜੇ ਪਰਿਵਾਰ ਚੋਂ ਹੈ।
ਹਾਂਜੀ।
ਤੇ ਵੀ ਡਾਕਟਰਾਂ ਦੇ ਪੈਸੇ ਨਹੀਂ ਪੂਰੇ ਹੁੰਦੇ ਅਤੇ ਕਈਆਂ ਕੋਲ ਰੋਟੀ ਦਾ ਬੰਦੋਬਸਤ ਕਰਨ ਨੂੰ ਚਾਰਾ ਨਹੀਂ ਹੁੰਦਾ।
ਠੀਕ ਹੈ ਜੀ।
ਅਤੇ ਉਹ ਚੀਜ਼ ਜਿਹੜੀ ਸੇਵਾ ਬਹੁਤ ਵੱਡੀ ਹੈ ਅਤੇ ਇਹ ਤਾਂ ਬਸ ਇਹਦੇ ਬਾਰੇ ਮੈਂ ਕੋਈ ਨਾ ਇਹੋ ਜਿਹਾ ਸ਼ਬਦ ਹੀ ਨਹੀਂ ਜਿਹਦੇ ਨਾਲ ਇਹਨਾਂ ਦੀ ਸਿਫਤ ਕਰ ਸਕਾਂ।
ਠੀਕ ਹੈ, ਚਲੋ ਧੰਨਵਾਦ ਬਾਪੂ ਜੀ ਤੁਹਾਡਾ। ਵਾਹਿਗੁਰੂ ਚੜ੍ਹਦੀ ਕਲਾ ਦੇਵੇ ਤੇ ਅਹ, ਜਲਦੀ ਤੋਂ ਤੁਹਾਨੂੰ ਤੰਦਰੁਸਤੀ ਦੇਵੇ।
ਬਸ ਕਰਕੇ ਛੁੱਟੀ ਦੇ ਦੇਣਗੇ ਜੀ। ਉਹ ਕੋਈ ਬਿਮਾਰੀ ਨਹੀਂ, ਮਰੀਜ਼ ਨਹੀਂ ਸੀ ਮੈਂ, ਗੋਡੇ ਖਰਾਬ ਹੋ ਗਏ ਸੀ ਉਹ ਕਰੋਨਾ ਜੀ ਦਾ ਕਰਕੇ, ਉਸ ਤੋਂ ਬਾਅਦ ਟੀਕੇ ਲੱਗੇ ਨੇ, ਉਹਨਾਂ ਨੇ ਗੋਡਿਆਂ ਨੂੰ ਬਾਹਰ ਇੱਕ ਬਠਿੰਡੇ ਪਵਾ ਲਿਆ ਸੀ ਪਿਛਲੇ ਸਾਲ ਅਤੇ ਆਹ ਹੁਣ ਇੱਥੋਂ ਪਵਾਇਆ, ਤੜਕੇ ਸੌ ਸੌ ਛੁੱਟੀ ਦੇ ਦੇਣਗੇ ਕਹਿੰਦੇ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ। ਚਲੋ ਠੀਕ ਹੈ ਜੀ। ਚਲੋ ਠੀਕ ਹੈ ਜੀ। ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਤੇ ਕਹਿੰਦੇ ਸਾਡੇ ਕੋਲ ਸ਼ਬਦ ਨਹੀਂ ਹੈ ਵੀ ਇਹਨਾਂ ਦਾ ਅਸੀਂ ਕਿਸ ਤਰ੍ਹਾਂ ਧੰਨਵਾਦ ਕਰ ਸਕੀਏ ਜੀ। ਹਾਂਜੀ, ਇਹ ਲਿਖਿਆ ਹੋਇਆ ਲੰਗਰ ਸੇਵਾ, ਲੰਗਰ ਦਾ ਸਮਾਂ ਰੋਜ਼ਾਨਾ ਸ਼ਾਮ ਛੇ ਤੋਂ ਸੱਤ ਵਜੇ ਤੱਕ ਹੈ ਨਾ। ਗੁਰਦੁਆਰਾ ਸਤਿਸੰਗ ਸਭਾ ਪਟਿਆਲਾ ਮੰਡੀ ਰਾਮਪੁਰਾ ਫੂਲ ਵੱਲੋਂ ਸੇਵਾ ਹੁੰਦੀ ਹੈ ਤੇ ਨਾਲ ਲੰਗਰ ਏਡ ਦੇ ਸਮੁੱਚੀ ਹੀ ਟੀਮ ਵੱਲੋਂ, ਨੌਜਵਾਨ ਵੀਰਾਂ ਵੱਲੋਂ ਇਹ ਸੇਵਾ ਕੀਤੀ ਜਾਂਦੀ ਹੈ ਜੀ। ਹਾਂ, ਪ੍ਰਸ਼ਾਦਾ ਪਾਣੀ ਲਈ
ਕਾਹਦੀ ਕਰਾਂ? ਹਾਂ,
ਅਹ ਕਾਹਦੀ ਸਬਜ਼ੀ ਪੁੱਛ ਰਹੇ ਹੈ ਜੀ? ਨਹੀਂ ਪੁੱਛ ਰਹੇ ਵੀ ਦਾਲ ਕਾਹਦੀ, ਇਹ ਪੁੱਛ ਰਹੇ ਨੇ।
ਕੌਲੀ ਹੈਗੀ ਆ ਸੱਚ।
ਕਾਬਲੀ ਛੋਲੇ।
ਇੱਧਰ ਵਾਲ ਵਾਲ ਥੋੜੀ ਸਾਡੇ ਤਾਂ ਪੁੱਤ ਸਾਨੂੰ ਦੋ ਹੀ ਦੇ ਦਿੱਤੇ, ਘਰੋਂ ਲੈਣ ਗਏ ਜਵਾਕ ਦੇ, ਸਾਨੂੰ ਪਤਾ ਨਹੀਂ ਸੀ। ਬਸ। ਕੋਈ ਸਾਧਨ ਨਹੀਂ, ਕੰਨੇ ਕੁੱਟੇ ਪਏ।
ਕਿੱਥੋਂ ਆਏ ਮਾਤਾ ਜੀ ਤੁਸੀਂ? ਗੁਰੂ ਘਰ ਚੋਂ ਲੰਗਰ ਆਇਆ ਭਾਈ, ਜਿਹਨੂੰ ਲੋੜ ਹੈ ਤਾਂ ਲੈ ਲਓ, ਛਕਣਾ ਜੀ ਪ੍ਰਸ਼ਾਦਾ ਪਾਣੀ। ਜੇ ਕਿਸੇ ਨੂੰ ਪਾਣੀ ਚਾਹੀਦਾ ਤਾਂ ਪਾਣੀ ਲੈ ਲਓ ਬੋਤਲ।
ਦਾਲ ਵਾਹਿਗੁਰੂ ਜੀ, ਦਾਲ ਜੀ।
ਕਿੰਨੇ ਪ੍ਰਸ਼ਾਦੇ? ਬਾਰਾਂ।
ਹਾਂਜੀ, ਇਸ ਤਰ੍ਹਾਂ ਇਹ ਨੌਜਵਾਨ ਵੀਰ ਮਰੀਜ਼ਾਂ ਦੀ ਲੰਗਰਾਂ ਦੇ ਮਰੀਜ਼ਾਂ ਦੇ ਲਈ ਲੰਗਰ ਦੀ ਸੇਵਾ ਕਰਦੇ ਨੇ। ਤੇ ਜਿਸ ਤਰ੍ਹਾਂ ਤੁਹਾਨੂੰ ਸ- ਦਿਖਾਇਆ ਗਾ, ਭਾਵੇਂ ਸਰਦੀ ਹੋਵੇ, ਭਾਵੇਂ ਗਰਮੀ ਹੋਵੇ, ਭਾਵੇਂ ਮੀਂਹ ਹੋਵੇ, ਭਾਵੇਂ ਹਨੇਰੀ ਹੋਵੇ, ਤੇ ਇਹ ਸੇਵਾਦਾਰ ਇਸ ਤਰ੍ਹਾਂ ਸੇਵਾ ਕਰਦੇ ਨੇ। ਤੇ ਸਾਡੇ ਨਾਲ ਵੀਰ ਹਰਸ਼ਦੀਪ ਸਿੰਘ ਜੀ, ਤੇ ਇਹਨਾਂ ਤੋਂ ਮੂੰਹੋਂ ਸੁਣਾਂਗੇ ਕਿ ਕੀ ਕੀ ਕਹਿਣਾ ਚਾਹੋਗੇ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਟੀਮ ਲੰਗਰ ਏਡ ਵੱਲੋਂ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਲੈ ਕੇ ਲਗ ਨਿਰੰਤਰ ਸਿਵਲ ਹਸਪਤਾਲ ਰਾਮਪੁਰਾ ਫੂਲ ਵਿਖੇ ਜਿਹੜਾ ਲੰਗਰ ਆ ਵਰਤਾ ਰਹੇ ਹਾਂ, ਅਤੇ ਕੁਛ ਕੁ ਪ੍ਰਾਈਵੇਟ ਹਸਪਤਾਲ ਵੀ ਉੱਥੇ ਸਾਡੇ ਕੰਟੈਕਟ ਆ ਜਿਹੜੇ ਦਿੱਤੇ ਹੋਏ ਆ, ਅਤੇ ਉੱਥੋਂ ਜੇ ਸਾਨੂੰ ਕਾਲ ਆਉਂਦੀ ਤਾਂ ਅਸੀਂ ਉੱਥੇ ਜਾ ਕੇ ਵੀ ਲੰਗਰ ਵਰਤਾਉਂਦੇ।
ਠੀਕ ਹੈ।
ਅਤੇ ਇਹ ਸੇਵਾ ਲੰਗਰ ਏਡ ਅਤੇ ਗੁਰਦੁਆਰਾ ਸਤਿਸੰਗ ਸਭਾ ਦੀ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਆ ਵੀ ਲ- ਨਿਰੰਤਰ ਜਾਰੀ ਆ, ਅਤੇ ਜੇ ਪਰਮਾਤਮਾ ਨੇ ਚਾਹਿਆ ਤਾਂ ਨਿਰੰਤਰ ਚੱਲਦੀ ਰਹੂ। ਧੰਨਵਾਦ।
ਠੀਕ ਹੈ ਜੀ, ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।